ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ 3 ਸਾਲ ਦਾ ਸਮਾਂ ਹੋ ਚੁੱਕਿਆ ਹੈ ਤੇ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਤਰੱਕੀ ਦੀਆਂ ਰਾਹਾਂ ਤੇ ਅਤੇ ਵਿਕਾਸ ਕਾਰਜ ਜਿਹੜੇ ਤੇਜ਼ੀ ਨਾਲ ਚੱਲ ਰਹੇ ਨੇ, ਪਰ ਇਹ ਮੂੰਹ ਬੋਲਦੀਆਂ ਤਸਵੀਰਾਂ ਫਰੀਦਕੋਟ ਦੀਆਂ ਨੇ, ਜਿੱਥੇ ਕਿ ਫਰੀਦਕੋਟ ਤੋਂ ਗੁਜ਼ਰਦੀਆਂ ਨਹਿਰਾਂ ਦੇ ਤਲਵੰਡੀ ਰੋਡ ਉੱਪਰ ਜੋ ਓਵਰਬ੍ਰਿਜ ਬਣ ਰਿਹਾ ਸੀ, ਉਹ ਹਾਲੇ ਤੱਕ ਪੂਰਾ ਨਹੀਂ ਹੋਇਆ, ਜਿਸ ਕਾਰਨ ਲੋਕਾਂ ਨੂੰ ਕਾਫੀ ਤੰਗੀ ਆ ਰਹੀ ਹੈ। ਜਿਸ ਦੇ ਚੱਲਦਿਆਂ ਨਜ਼ਦੀਕ ਪਿੰਡਾਂ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ ਇੱਕ ਮੰਗ ਪੱਤਰ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਹੈ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਪੁਲ ਨੂੰ ਚਾਲੂ ਕੀਤਾ ਜਾਵੇ, ਕਿਉਂਕਿ ਇਹ ਪੁਲ 8 ਮਹੀਨਿਆਂ ਦੇ ਵਿੱਚ ਤਿਆਰ ਹੋਣਾ ਸੀ, ਪਰ ਹਾਲੇ ਤੱਕ ਇਹ ਤਿਆਰ ਨਹੀਂ ਹੋਇਆ, ਜਿਸ ਕਾਰਨ ਲੋਕਾਂ ਨੂੰ ਦਿੱਕਤ ਆ ਰਹੀ ਹੈ। ਤੇ ਦੂਜੇ ਪਾਸੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਦੀ ਕਟਾਈ ਹੋਣੀ ਹੈ ਤੇ ਉਹਨਾਂ ਨੂੰ ਮੰਡੀ ਆਉਣ ਵਿੱਚ ਵੀ ਕਾਫੀ ਦਿੱਕਤ ਹੋਵੇਗੀ, ਕਿਉਂਕਿ ਟ੍ਰੈਫਿਕ ਫਰੀਦਕੋਟ ਦੇ ਵਿੱਚ ਕਾਫੀ ਰਹਿੰਦਾ ਹੈ। ਉਹਨਾਂ ਵੱਲੋਂ 13 ਤਰੀਕ ਤੱਕ ਦਾ ਅਲਟੀਮੇਟਮ ਹੁਣ ਪ੍ਰਸ਼ਾਸਨ ਨੂੰ ਦਿੱਤਾ ਗਿਆ ਕਿ ਇਹ ਪੁਲ ਚਾਲੂ ਕੀਤਾ ਜਾਵੇ, ਤਾਂ ਜੋ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਗੱਲਬਾਤ ਕੀਤੀ ਪਿੰਡ ਵਾਸੀਆਂ ਨੇ।
ਪਿੰਡਾਂ ਦੇ ਟਹਿਣਾ, ਪੱਕਾ, ਮੋਰਾਂ ਵਾਲੀ, ਚੰਦਬਾਜਾ, ਕਲੇਰ, ਧੂੜਕੋਟ, ਇਹਨਾਂ ਵੱਖ-ਵੱਖ ਪਿੰਡਾਂ ਦੇ ਸਮੂਹ ਨਗਰ ਵਾਸੀ ਇਕੱਠੇ ਹੋਏ, ਜਿਨ੍ਹਾਂ ਨੂੰ ਕੋਈ ਬਹੁਤ ਵੱਡੀ ਸਮੱਸਿਆ ਸਾਡੇ ਜਿਹੜੀ ਤਲਵੰਡੀ ਰੋਡ ਵਾਲਾ ਪੁਲ ਆ, ਇਹ ਬਹੁਤ ਵੱਡਾ ਨਸੂਰ ਬਣ ਗਿਆ। ਪਿਛਲੇ ਸਾਨੂੰ ਪਤਾ ਲੱਗਾ ਜਿਹੜੇ ਠੇਕੇ ਦੇ ਮੁਤਾਬਕ ਇਹਦਾ 10 ਕੁ ਮਹੀਨਿਆਂ ਦਾ ਟਾਈਮ ਸੀਗਾ, ਅੱਜ 2 ਸਾਲ ਹੋ ਗਏ, ਕੋਈ ਵਾਲੀ ਵਾਰਸ ਹੀ ਨਹੀਂ ਸਾਨੂੰ ਇਹ ਲੱਗ ਰਿਹਾ ਪਿੰਡ ਇਹਦੇ ਸ਼ਹਿਰ ਦੇ ਵਿੱਚ ਕੋਈ ਇਹਦਾ ਸੁਣਵਾਈ ਨਹੀਂ ਹੋ ਰਹੀ। ਭਾਈ ਵਾਰੀ ਵਾਰੀ ਨਿੱਤ ਆਉਣੇ ਆ ਜਾਂਦੇ ਆ, ਸਾਨੂੰ 10-10 ਗੇੜੇ ਸ਼ਹਿਰ ਦੇ ਲੱਗਦੇ ਆ ਨਿੱਕੇ ਨਿੱਕੇ ਕੰਮਾਂ ਬਾਰੇ, ਤੇ ਇੰਨੀ ਜ਼ਿਆਦਾ ਦਿੱਕਤ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲੇ ਕਣਕ ਦਾ ਸੀਜ਼ਨ ਆਉਣ ਲੱਗਾ, ਉਹ ਟਰਾਲੀ ਲੋਡ ਹੁੰਦੀ ਆ, ਟਰੈਕਟਰ ਛੇਤੀ 'ਚ ਵੀ ਹੁੰਦਾ ਕਿਸਾਨ, ਇਹਦੀ ਵੀ ਦਿੱਕਤ ਆ। ਕਈ ਵਾਰੀ ਸਾਨੂੰ ਮਰੀਜ਼ ਆ, ਕੋਈ ਢਿੱਲ ਮਿੱਠ ਹੋ ਜਾਂਦੀ ਆ ਰਾਤ ਬਰਾਤੇ, ਕੋਈ ਦਿਨੇ, ਤਾਂ ਸਾਨੂੰ ਇੱਥੋਂ ਲੈ ਕੇ ਨਹਿਰਾਂ ਦੇ ਪੁਲ ਤੋਂ ਲੈ ਕੇ ਮੈਡੀਕਲ ਕਾਲਜ ਤੱਕ ਕਿ ਸਾਰੇ ਫਰੀਦਕੋਟ ਤੱਕ ਲਾਈਨਾਂ ਹੀ ਲਾਈਨਾਂ ਲੱਗੀਆਂ ਰਹਿੰਦੀਆਂ, ਸਾਰਾ ਟ੍ਰੈਫਿਕ, ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਇੰਨਾ ਜ਼ਿਆਦਾ ਟ੍ਰੈਫਿਕ ਆ, ਲੰਘਣ ਦੀ ਸਾਨੂੰ ਬਹੁਤ ਵੱਡਾ ਸਮੱਸਿਆ। ਡੀ ਸਾਹਿਬ ਨੂੰ ਅੱਜ ਅਸੀਂ ਬੇਨਤੀ ਕਰਦੇ ਹਾਂ, ਵੱਖ-ਵੱਖ ਪਿੰਡਾਂ ਦੇ ਸਾਰੇ ਬੰਦੇ ਇਕੱਠੇ, ਜ਼ਿੰਮੇਵਾਰ ਬੰਦੇ ਇਕੱਠੇ ਹੋ ਕੇ ਵੀ ਇਹਨੂੰ ਜਲਦੀ ਤੋਂ ਜਲਦੀ ਚਲਾਇਆ ਜਾਵੇ ਜਾਂ ਇਹਦਾ ਇੱਕ ਵਾਰੀ ਟੈਂਪਰੇਰੀ ਹੱਲ ਕੱਢ ਕੇ ਸਾਡੇ ਨਾਲ ਟਾਈਮ ਬਾਉਂਡ ਇਹਨੂੰ ਕੰਮ ਚਲਾ ਕੇ ਇਹਨੂੰ ਬੰਦ ਕੀਤਾ ਜਾਵੇ। ਸੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਪੁਲ ਦੀ ਸਮੱਸਿਆ ਇਹ ਹੈ ਜੀ, ਸਰਕਾਰ ਨੇ ਪੁਲ ਬਣਾਉਣਾ ਸ਼ੁਰੂ ਕੀਤਾ, 1.5 ਸਾਲ ਹੋ ਗਿਆ ਕੰਮ ਸ਼ੁਰੂ ਹੋਏ ਨੂੰ ਪੁਲ ਦਾ, ਹਜੇ ਤੱਕ ਪੁਲ ਚਾਲੂ ਨਹੀਂ ਹੋਇਆ। ਸਾਡੇ ਉੱਥੇ ਲਿਫਟ ਪੰਪ ਲੱਗੇ ਨਹਿਰ ਤੇ, 5 ਮਹੀਨੇ ਹੋ ਗਏ ਆ ਉਹਨਾਂ, ਅਸੀਂ ਖੜਿਆਂ ਦਾ ਬਿੱਲ ਭਰੀ ਜਾਂਦੇ ਆ ਸਰਕਾਰ ਨੂੰ, ਨਾ ਉਹ ਸਾਡੇ ਲਿਫਟ ਪੰਪ ਚਾਲੂ ਹੁੰਦੇ ਆ ਨਹਿਰ ਵਾਲੇ ਕਰਕੇ। ਉਹ ਜਲਦੀ ਤੋਂ ਜਲਦੀ ਸਾਡਾ ਪੁਲ ਚਲਾਇਆ ਜਾਵੇ। ਇੱਕ ਹੀ ਕੰਮ ਸ਼ੁਰੂ ਕੀਤਾ, 1.5 ਸਾਲ ਹੋ ਗਿਆ ਉਹਨੂੰ ਭੜਕਾਈ ਥੋੜ੍ਹਾ ਜਾਣਾ, 10 ਦਿਨਾਂ 'ਚ ਕੋਟ ਵਾਲਾ ਪੁਲ ਬਣਾਤਾ ਉਹਨਾਂ ਨੇ। ਜੇ ਬਣਾਉਣਾ ਹੋਵੇ ਤਾਂ 10-15 ਦਿਨਾਂ 'ਚ ਇਹ ਪੁਲ ਬਣ ਸਕਦਾ। ਇਹਦੇ ਲਈ ਧਿਆਨ ਦਿੱਤਾ ਜਾਵੇ। ਐਮਐਲਏ ਨੂੰ ਵੀ ਕਹਿੰਦੇ, ਸਪੀਕਰ ਸਾਹਿਬ ਸਾਰਿਆਂ ਨੂੰ ਕਹਿੰਦੇ, ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਹ ਪੁਲ ਚਲਾਇਆ ਜਾਵੇ, ਇਹਦੇ ਬਿਨਾਂ ਬਹੁਤ ਔਖਾ ਕੰਮ ਆ।
ਤੁਹਾਨੂੰ ਪਤਾ ਹੀ ਹੈ ਜੀ, ਜੋ ਨਹਿਰਾਂ ਤੇ ਤਲਵੰਡੀ ਰੋਡ ਤੇ ਪੁਲ ਬਣ ਰਹੇ ਆ, ਇਹ ਲੰਮੇ ਸਮੇਂ ਤੋਂ ਬਣ ਰਹੇ ਆ ਤੇ ਇਹਨਾਂ ਦਾ ਕੰਮ ਦਾ ਅੱਜ ਵੀ ਉਹ ਕੰਮ ਉੱਥੇ ਦਾ ਉੱਥੇ ਹੀ ਖੜਾ ਹੈ ਤੇ ਲੋਕਾਂ ਦੇ ਆਉਣ ਜਾਣ ਵਾਸਤੇ ਬਹੁਤ ਔਖੇ ਆ।
ਤੇ ਜਦੋਂ ਕਿ ਜਿਹੜਾ ਕੋਟਕਪੂਰੇ ਵਾਲਾ ਪੁਰਾਣਾ ਪੁਲ ਚਾਲੂ ਰੱਖਿਆ ਗਿਆ ਨਾਲ, ਤੇ ਇਹ ਪੁਰਾਣਾ ਪੁਲ ਬੰਦ ਕਰ ਦਿੱਤਾ। ਇਹਦਾ ਕਾਰਨ ਨਹੀਂ ਸਾਨੂੰ ਸਮਝ ਆਈ ਵੀ ਪੁਰਾਣਾ ਪੁਲ ਇਹ ਸਾਡਾ ਕਿਉਂ ਬੰਦ ਕੀਤਾ ਗਿਆ ਤੇ ਕੋਟਕਪੂਰੇ ਵਾਲਾ ਚਾਲੂ ਰੱਖਿਆ ਗਿਆ। ਤੇ ਹੁਣ ਡੇਢ ਪੁਲ ਬਣ ਗਿਆ, ਨਾ ਤਾਂ ਪੁਲ ਅੱਗੇ ਹੋ ਰਿਹਾ, ਨਾ ਉਹ ਪਿੱਛੇ ਕੁਝ ਵੀ ਕਰ ਰਿਹਾ। ਜਦੋਂ ਕਿ ਸਰਕਾਰ ਵੱਲੋਂ ਪਿੱਛੇ ਜੇ 26 ਜਨਵਰੀ ਨੂੰ ਭਗਵੰਤ ਮਾਨ ਦਾ ਪ੍ਰੋਗਰਾਮ ਸੀ ਮੁੱਖ ਮੰਤਰੀ ਸਾਹਿਬ ਦਾ, ਵੀ ਉਹ ਉਦੋਂ ਇਹ ਪੁਲ ਚਾਲੂ ਕੀਤੇ ਜਾਣੇ ਸੀਗੇ। ਹੁਣ ਇਹ ਪੁਲ ਨਾ ਤਾਂ ਮੁੱਖ ਮੰਤਰੀ ਸਾਹਿਬ ਆਏ ਤੇ ਹੁਣ ਪੁਲਾਂ ਦਾ ਕੰਮ ਵੀ ਬੰਦ ਪਿਆ। ਲੋਕ ਬਹੁਤ ਪਰੇਸ਼ਾਨ ਹੈ ਤੇ ਇਹਦੇ ਨਾਲ ਸਾਡੀ ਹੁਣ ਫਸਲਾਂ ਵੀ ਆ ਗਈਆਂ, ਕਣਕ ਦੀ ਫਸਲ ਦੀ ਢੋਆ ਢੁਆਈ ਵੀ ਜਿਹੜੀ ਹੈਗੀ ਆ ਉਹਦੇ ਮੁਸ਼ਕਲ ਹੋ ਜਾਣੀ ਆ। ਇਹ ਤਾਂ ਸਾਨੂੰ ਅਸੀਂ 13 ਜਿਹੜੀ ਹੈਗੀ ਆ ਵਿਸਾਖੀ ਤੱਕ ਦਾ ਸਰਕਾਰ ਤੋਂ ਮੰਗ ਕਰਦੇ ਵੀ ਪੁਲ ਚਾਲੂ ਕੀਤਾ ਜਾਵੇ, ਭਾਵੇਂ ਆਰਜੀ ਤੌਰ ਤੇ ਕੀਤਾ ਜਾਵੇ, ਸਾਡੀ ਜਿਹੜੀ ਫਸਲਾਂ ਦੀ ਢੋਆ ਢੁਆਈ ਲਈ। ਜੇ
14 ਤਰੀਕ ਨੂੰ ਸੜਕ ਬੰਦ ਕਰ ਦਿਆਂਗੇ। ਅਸੀਂ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ 13 ਤਰੀਕ ਤੱਕ ਇਹਨਾਂ ਨੂੰ ਟਾਈਮ ਦਿੱਤਾ, ਪੁਲ ਚਾਲੂ ਕਰ ਦੇਣ। 13 ਤਰੀਕ ਤੱਕ ਜਿਹੜੀ ਫਸਲ ਦੀ ਕਟਾਈ ਸ਼ੁਰੂ ਹੋ ਜਾਣੀ ਆ। ਜੇ 13 ਨੂੰ ਨਾ ਕੀਤਾ, ਉਸ ਤੋਂ ਬਾਅਦ 14 ਤਰੀਕ ਨੂੰ ਸਾਰੀ ਸੜਕ ਬੰਦ ਕਰ ਦਿਆਂਗੇ।
ਨਹੀਂ ਦਫ਼ਤਰ ਬੰਦ ਕਰ ਦਿੰਦੇ ਆ
ਅੱਜ ਹੀ ਡੀਸੀ ਸਾਹਿਬ ਨੂੰ ਇਹ ਧਿਆਨ ਚ ਲਿਆਉਂਦੇ ਆ। ਸਾਰੀ ਸੰਗਤ ਇੱਥੇ ਸਾਡੇ ਕੋਲ ਇਕੱਠੀ ਆ, ਇੰਨੀਆਂ ਬੇਨਤੀਆਂ ਨੇ ਪ੍ਰਵਾਨ ਕਰਿਆ।
ਸਾਰੇ।